ਮੈਂ ਦੁਬਈ ਗਿਆ, ਮੈਂ ਆਸਟ੍ਰੇਲੀਆ ਗਿਆ, ਉੱਥੇ ਆਡੀਆਂ, ਮਰਸੀਡੀਆਂ, ਫਰਾਰੀਆਂ ਗੱਡੀਆਂ ਦੇਖੀਆਂ, ਪਰ ਮੈਂ ਕਿਸੇ ਗੱਡੀ ਦੇ ਅੱਗੇ ਇਹ ਲਿਖਿਆ ਨਹੀਂ ਦੇਖਿਆ ਕਿ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ। ਮੈਂ ਕਿਸੇ ਗੱਡੀ ਦੇ ਪਿੱਛੇ ਕਾਲੀ ਜੁੱਤੀ ਨਹੀਂ ਲਮਕਦੀ ਦੇਖੀ। ਮੈਂ ਕਿਸੇ ਗੱਡੀ ਦੇ ਪਿੱਛੇ ਕਾਲੀ ਡੋਰੀ ਨਹੀਂ ਲਮਕਦੀ ਦੇਖੀ। ਮੈਂ ਜਦੋਂ ਅੰਮ੍ਰਿਤਸਰ ਏਅਰਪੋਰਟ ਤੇ ਉਤਰਿਆ, ਜਦੋਂ ਮੈਂ ਲੁਧਿਆਣੇ ਪਹੁੰਚਣਾ ਸੀ, ਮੈਨੂੰ ਹਜ਼ਾਰਾਂ ਹੀ ਟਰੱਕ ਮਿਲੇ, ਐਡੀਆਂ ਐਡੀਆਂ ਜੁੱਤੀਆਂ ਵੀ ਦੇਖੀ ਲਮਕਦੀਆਂ, ਐਡੀਆਂ ਐਡੀਆਂ ਕਾਲੀਆਂ ਡੋਰੀਆਂ ਲਮਕਦੀ ਦੇਖੀਆਂ ਤੇ ਐਡਾ ਐਡਾ ਲਿਖਿਆ ਸੀ, ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ। ਇਹ ਉਹ ਲੋਕ ਕਹਿੰਦੇ ਆ ਜਿਹੜੇ ਲੋਕ ਨਹੀਂ ਪੜ੍ਹਦੇ ਗੁਰਬਾਣੀ ਨੂੰ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਲਿਖਿਆ ਗੁਰਬਾਣੀ ਅੰਦਰ, ਉਪਜਿਓ ਗਿਆਨ ਹੁਆ ਪ੍ਰਕਾਸ਼, ਕਰ ਕਿਰਪਾ ਲੀਨੈ ਕੀਟ ਦਾਸ। ਗੁਰੂ ਰਵਿਦਾਸ ਜੀ ਨੇ ਗੁਰਬਾਣੀ ਅੰਦਰ ਲਿਖਿਆ, ਮਾਧੋ ਅਬਿੱਦਿਆ ਹਿਤ ਕੀਨ ਬਿਬੇਕ ਦੀਪ ਮਲੀਨ। ਬਾਬਾ ਸਾਹਿਬ ਅੰਬੇਡਕਰ ਨੇ ਕਿਹਾ, ਐ ਮੇਰੇ ਸਮਾਜ ਦੇ ਲੋਕੋ, ਸਿੱਖਿਆ ਸ਼ੇਰਨੀ ਦਾ ਉਹ ਦੁੱਧ ਹੈ, ਜਿਹੜਾ ਪੀਏਗਾ ਉਹ ਦਹਾੜੇਗਾ। ਸੰਤ ਗਾਡਗੇ ਨੇ ਕਿਹਾ, ਰੋਟੀ ਖਾਣ ਵਾਲੀ ਥਾਲੀ ਵੇਚ ਦਿਓ, ਰੋਟੀ ਖਾਣ ਵਾਲੀ ਥਾਲੀ ਵੇਚ ਦਿਓ, ਰੋਟੀ ਹੱਥ ਤੇ ਰੱਖ ਕੇ ਖਾ ਲਓ, ਆਪਣੇ ਬੱਚਿਆਂ ਨੂੰ ਪੜ੍ਹਾਇਓ ਜ਼ਰੂਰ। ਜਿਨ੍ਹਾਂ ਦੇ ਬੱਚੇ ਪੜ੍ਹ ਜਾਂਦੇ ਆ, ਉਹਨਾਂ ਦੀਆਂ ਮਾਵਾਂ narega 'ਚ ਨਹੀਂ ਕੰਮ ਕਰਦੀਆਂ। ਜਿਨ੍ਹਾਂ ਦੇ ਬੱਚੇ ਪੜ੍ਹ ਜਾਂਦੇ ਆ, ਉਹਨਾਂ ਦੇ ਭਾਪੇ ਡੀਪੂ ਮੂਹਰੇ ਥੈਲੇ ਲੈ ਕੇ ਨਹੀਂ ਖੜਦੇ, ਕਿਉਂਕਿ ਪਿਓ ਹੋਵੇ ਸਾਡਾ ਗੁਰੂ ਰਵਿਦਾਸ, ਫਿਲਾਸਫਰ ਹੋਵੇ, ਵਿਦਵਾਨ ਹੋਵੇ, ਮਹਾਨਾਇਕ ਸਾਡਾ ਪਿਓ ਹੋਵੇ ਬਾਬਾ ਸਾਹਿਬ, ਨੇਤਾ ਹੋਵੇ ਸਾਡਾ ਕਾਂਸ਼ੀ ਰਾਮ, ਤੇ ਅਸੀਂ ਚੱਕ ਲਈਏ ਝਾੜੂ, ਪੁੱਤ ਮੁੱਛਾਂ ਨੂੰ ਵੱਟ ਦਵੇ ਮੋੜ ਤੇ ਖੜ ਕੇ, ਰਵਿਦਾਸ ਗੁਰੂ ਦੇ ਪੁੱਤਰ ਆਂ, ਹੱਕ ਲੈਣਾ ਜਾਣਦੇ ਆਂ। ਤੇ ਬੇਬੇ narega 'ਚ ਕੰਮ ਕਰਦੀ ਹੋਵੇ, ਨਾ ਕਹਾਇਓ ਪੁੱਤ ਗੁਰੂ ਰਵਿਦਾਸ ਦੇ, ਨਾ ਕਹਾਇਓ ਪੁੱਤ ਬਾਬਾ ਸਾਹਿਬ ਦੇ, ਕਿਉਂਕਿ ਇਸ ਦੇਸ਼ ਅੰਦਰ ਸਾਡੀ ਲੜਾਈ ਗੁਰੂ ਰਵਿਦਾਸ ਨੇ, ਬਾਬੇ ਨਾਨਕ ਨੇ, ਬਾਬਾ ਸਾਹਿਬ ਨੇ, ਜੋਤੀਬਾ ਰਾਓ ਫੂਲੇ ਨੇ, ਛਤਰਪਤੀ ਸ਼ਾਹੂ ਮਹਾਰਾਜ ਨੇ, ਸਾਹਿਬ ਕਾਂਸ਼ੀ ਰਾਮ ਨੇ ਇਸ ਦੇਸ਼ ਅੰਦਰ ਸਾਡੀ ਲੜਾਈ ਮਾਨ ਸਨਮਾਨ ਦੀ ਕੀਤੀ। ਜੇ ਅੱਜ ਵੀ ਤੁਹਾਡੀ ਵੋਟ ਦੇ ਲਈ ਆ ਗਿਆ ਉਹ ਦੌਰ, ਮੈਨੂੰ ਪ੍ਰਬੰਧਕਾਂ ਨੇ ਕਿਹਾ ਸੀ ਕਿ ਵੋਟਾਂ ਆ ਖਿਆਲ ਰੱਖਿਓ, ਮੈਂ ਕਹਿੰਦਾ ਨਹੀਂ, ਪਰ ਯਾਦ ਰੱਖਿਓ, ਸਾਹਿਬ ਕਾਂਸ਼ੀ ਰਾਮ ਕਹਿੰਦੇ ਸੀ 5 ਸਾਲਾਂ 'ਚ 1825 ਦਿਨ ਹੁੰਦੇ ਆ। 2019, 2024, 1800 ਦਿਨ ਲੰਘ ਗਿਆ, ਰਹਿ ਗਏ 25 ਦਿਨ। ਜਾਗਦੇ ਰਹੋ, ਬਹੁਤ ਤੁਹਾਡੇ ਕੁੰਡੇ ਖੜਕਾਉਣ ਆਉਣਗੇ। ਜਿਹੜੇ ਤੁਹਾਡੇ ਕੁੰਡੇ ਖੜਕਾਣਗੇ, ਉਹੀ ਤੁਹਾਡੇ ਬੱਚਿਆਂ ਦਾ ਮੁੱਲ ਲਾਉਣਗੇ। ਬਚ ਕੇ ਰਹੋ ਉਹਨਾਂ ਚਿੱਟੇ ਕੁੜਤੇ ਵਾਲਿਆਂ ਤੋਂ, ਕਿਉਂਕਿ ਇੱਕ ਉਹ ਜਿਹਨੂੰ ਸਾਰੇ ਪਿੰਡ ਦੀ ਖਬਰ ਹੁੰਦੀ ਹੈ, ਜਿਹੜਾ ਕਹਿੰਦਾ ਆਹ ਘਰ ਲੱਗਣੀ ਆ, ਆਹ ਘਰ ਨਹੀਂ ਲੱਗਣੀ, ਬਸ ਉਹਨਾਂ ਤੋਂ ਬਚ ਕੇ ਰਹੋ। ਉਹੀ ਘੜੰਮ ਚੌਧਰੀ ਮਾਰਦੇ ਆ ਕੌਮ ਨੂੰ, ਇਹਨਾਂ ਦੁਸ਼ਮਣਾਂ ਤੋਂ ਬਚ ਕੇ ਰਹੋ। ਸਾਹਿਬ ਕਾਂਸ਼ੀ ਰਾਮ ਕਹਿੰਦੇ 25 ਦਿਨ ਜਿਹੜੇ ਬਚ ਗਏ, ਘਰ ਘਰ ਜਾ ਕੇ ਕੁੰਡਾ ਖੜਕਾ ਦਿਓ ਕਿ ਜਾਗਦੇ ਰਹੋ, ਤੁਹਾਨੂੰ ਖਰੀਦਣ ਆਉਣਾ, ਤੁਹਾਨੂੰ ਖਰੀਦਣ ਆਉਣਾ। ਗੁਰਬਾਣੀ ਦਾ ਕਥਨ ਹੈ, ਜੋ ਜਾਗਤ ਹੈ ਸੋ ਪਾਵਤ ਹੈ, ਜੋ ਸੋਵਤ ਹੈ ਸੋ ਖੋਵਤ ਹੈ। ਜਾਗਦੇ ਰਹੋ ਜੇ ਕੁਝ ਪਾਉਣਾ। ਆਓ।